ਐਲ ਵੀ ਓਮਰੇ ਨੋਮੈਡ ਦੀ ਜੇ ਮੈਂ ਗੱਲ ਕਰਾਂ, ਇਹ Diljit Dosanjh ਦਾ ਫੇਵਰੇਟ ਏ ਤੇ ਸਾਡੇ ਕੋਲ ਜਿਹੜੇ ਆਰਡਰਸ ਆਉਂਦੇ ਨੇ ਬਾਈ, ਉਹ ਸਿੱਧਾ ਇੱਦਾਂ ਹੀ ਕਹਿੰਦੇ ਨੇ ਕਿ ਬਾਈ ਦਿਲਜੀਤ ਵਾਲਾ Perfume ਦੇ ਦਿਓ, ਤੇ ਬਿਲੀਨੀਅਰ ਤੇ ਜਾਂ ਦਿਲਜੀਤ ਵਾਲਾ, ਬਸ ਇਹ ਦੋ ਨਾਮ ਚੱਲਦੇ ਨੇ।
ਹੂੰ
ਕੋਈ ਇਹ ਨਹੀਂ ਕਹਿੰਦਾ ਕਿ ਸਾਨੂੰ ਐਲ ਵੀ ਦਾ ਇੰਸਪਾਇਰਡ ਦੇ ਦਿਓ। ਇਹ ਮਤਲਬ ਕਿ ਹਾਂਜੀ, ਕੋਈ ਗੱਲ ਨਹੀਂ ਭਾਜੀ, ਤਿਆਰ ਕਰ ਦਾਂਗੇ।
ਮੇਰਾ ਫੇਵਰੇਟ ਹੈ ਬਰਬਰੀ ਹੀਰੋ, ਉਹ ਬਣਾ ਕੇ ਦੇ ਦਿਓ ਭਾਜੀ ਤਿਆਰ ਕਰਕੇ। ਅਗਲੀ ਵਾਰ ਮੈਂ ਲੈ ਕੇ ਜਾਊਂਗਾ ਤੁਹਾਡੇ ਤੋਂ।
ਕੋਈ ਗੱਲ ਨਹੀਂ ਭਾਜੀ, ਕੋਈ ਗੱਲ ਨਹੀਂ।
ਮਤਲਬ ਤੁਸੀਂ ਅਰਜਨ ਦਾ ਤੇ ਦਿਲਜੀਤ ਵਾਲਾ ਤਾਂ ਦੇ ਰਹੇ ਹੋ ਲੋਕਾਂ ਨੂੰ,
ਹਾਂਜੀ,
ਹਾਂਜੀ, ਜ਼ਰੂਰ।
ਬਰਬਰੀ ਹੀਰੋ ਵੀ ਤੁਸੀਂ ਤਿਆਰ ਕਰਕੇ ਦਿਓ।
ਡੈਫੀਨੇਟਲੀ ਜੀ, ਡੈਫੀਨੇਟਲੀ।
ਸਸਤਾ ਜਿਹਾ ਹੀ ਹੈ ਕੋਈ, ਉਹ ਸੱਤ ਅੱਠ ਹਜ਼ਾਰ ਦਾ ਹੀ ਹੈ, ਮਹਿੰਗਾ ਨਹੀਂ।
ਹਾਂਜੀ ਬਾਈ,
ਕੋਈ ਗੱਲ ਨਹੀਂ ਭਾਈ, ਜਿੰਨੇ ਦਾ ਵੀ ਹੋਏ ਆਪਾਂ ਤੁਹਾਡੇ ਵਾਸਤੇ।
ਤੁਸੀਂ ਉਹ ਮੈਨੂੰ ਕਿੰਨੇ 'ਚ ਦੇ ਦਿਓਗੇ? ਮਤਲਬ ਉਹਨਾਂ ਦਾ ਹੋ ਗਿਆ ਸੌ ਡੇਢ ਸੌ ਡਾਲਰ ਦਾ ਹੋ ਗਿਆ ਉਹ, ਤਾਂ ਤੁਸੀਂ ਕਿੰਨੇ ਹੀ ਦੇ ਦਿਓ?
ਹਾਂਜੀ, ਆਪਾਂ ਤੁਹਾਨੂੰ ਦਾਂਗੇ ਫਿਫਟੀ ਨਾਈਨ ਵਿੱਚ, ਔਰ ਸਾਡੀ ਇਹ ਗਰੰਟੀ ਹੈ ਕਿ ਮੈਚਿੰਗ ਨਾਈਨਟੀ ਨਾਈਨ ਤੋਂ ਹੰਡਰਡ ਪਰਸੈਂਟ।
ਉਹ ਭਾਜੀ ਪੰਜਾਹ ਪਰਸੈਂਟ ਹੀ ਹੋਇਆ ਫਿਰ ਇਹ ਤਾਂ।
ਫਿਰ ਸਾਡਾ ਪਰਪਸ
ਵਨ ਥਰਡ ਹੋਇਆ ਬਾਈ ਜੀ, ਡੇਢ ਸੌ ਡਾਲਰ ਅਸੀਂ ਪੰਜਾਹਾਂ ਦਾ ਦੇਵਾਂਗੇ।
ਨਹੀਂ ਫਿਰ ਮਤਲਬ ਮੈਨੂੰ ਕੋਈ ਪੰਦਰਾਂ ਸੌ ਡਾਲਰ ਵਾਲਾ Perfume ਪਸੰਦ ਕਰਨਾ ਪੈਣਾ,
ਰੋਕੋਕੋ ਦਾ ਜਿਹੜਾ, ਹਾਂਜੀ,
ਹਾਂਜੀ ਬਾਈ,
ਉਹ ਤੁਸੀਂ ਫਿਰ ਉਣਾਨਵੇਂ 'ਚ ਦੇ ਦਿਓਗੇ।
ਡੈਫੀਨੇਟਲੀ ਡੈਫੀਨੇਟਲੀ ਡੈਫੀਨੇਟਲੀ, ਕਿਉਂਕਿ ਭਾਜੀ ਆਸਟ੍ਰੇਲੀਆ ਵਿੱਚ ਨਾ ਹਰ ਇੱਕ ਬੰਦੇ ਦੀ ਜਿਹੜੀ ਮਾਰ ਹੈ ਸੌ, ਡੇਢ ਸੌ, ਦੋ ਸੌ ਡਾਲਰ ਤੱਕ
ਡੈਫੀਨੇਟਲੀ।
ਹੂੰ ਹੂੰ
ਹੈਗੀ ਹੈ, ਤੇ ਇੰਨਾ ਕੁ Perfume ਬੰਦੇ ਲੈ ਲੈਂਦੇ ਨੇ, ਟਰਾਈ ਕਰ ਲੈਂਦੇ ਨੇ। ਲੇਕਿਨ ਜਿਹੜਾ ਪੰਦਰਾਂ ਸੌ ਵਾਲਾ ਪੂਰੇ ਵੀਕ ਦੀ ਪੇ ਲਾਣੀ ਪੈਂਦੀ ਹੈ ਤਾਂ ਜਾ ਕੇ ਪੰਦਰਾਂ ਸੌ ਵਾਲਾ ਤੁਸੀਂ Perfume ਹੈ।
ਹੂੰ।
ਸਾਡਾ ਪਰਪਸ ਉਹੀ ਹੈ ਕਿ ਹਜ਼ਾਰ ਪੰਦਰਾਂ ਸੌ ਵਾਲੇ Perfume ਨੂੰ ਆਪਾਂ ਅਫੋਰਡੇਬਲ ਬਣਾਈਏ, ਉਹ ਵਾਲੀ ਫਰੈਗਰੈਂਸੀਜ਼ ਨੂੰ ਆਪਾਂ ਆਪਣੀ ਕਮਿਊਨਿਟੀ ਤੱਕ ਅਫੋਰਡੇਬਲ ਪ੍ਰਾਈਸਿਸ 'ਚ ਪਹੁੰਚਾਈਏ। ਬਸ ਇਹ ਪਰਪਸ ਹੈ ਰੋਕੋਕੋ ਦਾ।